ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਜਨਾਲਾ ਦੇ ਪਾਲਾ ਪਿੰਡ ਖੰਡ ਵਿਖੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਮੁਆਵਜ਼ਾ ਦੇਣ ਲਈ ਅੰਮ੍ਰਿਤਸਰ ਪਹੁੰਚੇ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਟੇਜ ਤੋਂ ਨਵਜੋਤ ਸਿੰਘ ਸਿੱਧੂ ਅਤੇ ਤਿੱਖਾ ਸ਼ਬਦੀ ਵਾਰ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਨੇ ਸਟੇਜ ਤੋਂ ਸੰਬੋਧਨ ਕਰਦਿਆਂ ਕਿਹਾ ਕਿ ਇਹ ਪਤਾ ਨਹੀਂ ਨਵਜੋਤ ਸਿੰਘ ਸਿੱਧੂ ਕਦੋਂ ਰਾਜਨੀਤੀ ਛੱਡਦੇ ਹਨ ਅਤੇ ਕਦੋਂ ਵਾਪਸ ਆਉਂਦੇ ਹਨ। ਹੁਣ ਜਦੋਂ ਉਹਨਾਂ ਕੋਲ ਕਰਨ ਲਈ ਕੁਝ ਵੀ ਨਹੀਂ ਹੈ ਤਾਂ ਪੰਜਾਬ ਦੇ ਏਜੰਡਾ ਫਾਈਲ ਤੋਂ ਧੂੜ ਝਾੜ ਦੇਣਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਰਾਜਨੀਤੀ 9 ਤੋਂ 5 ਦਾ ਕੰਮ ਨਹੀਂ, ਜਿੱਥੇ ਤੁਸੀਂ ਜਦੋਂ ਵੀ ਮਨ ਕਰੇ ਆਓ ਤੇ ਚਲੇ ਜਾਓ। ਮੈਂ ਕਹਿੰਦਾ ਹਾਂ ਆਓ, ਜ਼ਰੂਰ ਆਓ, ਪਰ ਉਦੋਂ ਹੀ ਆਓ ਜਦੋਂ ਪੰਜਾਬ ਨੂੰ ਤੁਹਾਡੀ ਲੋੜ ਹੋਵੇ। ਸਿਰਫ ਚੋਣਾਂ ਦੌਰਾਨ ਵਾਪਸ ਆਉਣਾ ਸੇਵਾ ਨਹੀਂ ਹੈ।
ਜਨਾਬ ਤੁਹਾਡੇ ਇਲਾਕੇ ਤੋਂ ਹੀ ਨਵਜੋਤ ਸਿੰਘ ਸਿੱਧੂ ਸਾਹਿਬ, ਉਹਨਾਂ ਦਾ ਇਹ ਨਹੀਂ ਪਤਾ ਲੱਗਦਾ ਕਦੋਂ ਰਾਜਨੀਤੀ ਨੂੰ ਛੱਡ ਕੇ ਕਦੋਂ ਫੇਰ ਆ ਗਏ। ਹੁਣ ਆ ਕੇ ਕਹਿਣਗੇ ਮੇਰੇ ਕੋਲ ਪੰਜਾਬ ਦਾ ਏਜੰਡਾ ਹੈ। 4 ਸਾਲ ਪੰਜਾਬ ਦਾ ਏਜੰਡਾ ਜਿਹੜਾ ਉਹਨੂੰ ਸਿਉਂਕ ਖਾਂਦੀ ਰਹੀ, ਚੂਹੇ ਟੁੱਕਦੇ ਰਹੇ, ਧੂੜ ਜੰਮ ਗਈ, ਹੁਣ ਐ ਝਾੜ ਲਿਆ, ਕਹਿੰਦੇ ਵੋਟਾਂ ਆ ਗਈਆਂ, ਪੰਜਾਬ ਦਾ ਏਜੰਡਾ ਝਾੜ ਲਓ। ਇਹ ਕੋਈ 9 ਤੋਂ 5 ਜੌਬ ਨਹੀਂ ਹੈਗੀ ਕਿ ਜਦੋਂ ਮਰਜ਼ੀ ਆ ਗਏ ਰਾਜਨੀਤੀ, ਜਦੋਂ ਮਰਜ਼ੀ ਚਲੇ ਗਏ। ਇੱਥੇ ਤਾਂ ਮੈਂ ਵੀ ਇਸੇ ਲਾਈਨ 'ਚ ਹਾਂ। ਨਵਜੋਤ ਸਿੱਧੂ ਸਾਹਿਬ ਕਹਿੰਦੇ ਮੇਰੇ ਕੋਲੇ ਗੁਜ਼ਾਰਾ ਨਹੀਂ ਹੁੰਦਾ, ਮੈਨੂੰ ਟੈਲੀਵਿਜ਼ਨ ਤੇ ਜਾਣਾ ਪੈਣਾ। ਤੇ ਮੈਂ ਕਿਹੜਾ ਭਾਈ ਅੱਬਰ ਦੇ ਪੈਸੇ ਖਾਨਾ, ਮੈਂ ਕਿਹੜਾ ਰਿਸ਼ਵਤਖੋਰੀ ਕਰਦਾ? ਤੇ ਗੁਜ਼ਾਰਿਆਂ ਵਾਸਤੇ ਆਏ ਹੋ, ਨਾਲੇ ਕਰੋੜਾਂ ਰੁਪਈਏ ਵੀ ਕਮਾਉਣੇ ਆ, ਨਾਲੇ ਲੋਕਾਂ 'ਚ ਰਾਜਨੀਤੀ ਦੀ ਕਹਿੰਦੇ ਸੇਵਾ ਕਰਨੀ ਹੈ। ਐਦਾਂ ਨਹੀਂ ਚੱਲਣਾ ਕੰਮ। ਆਓ, ਮੈਂ ਕਹਿੰਦਾ ਆਓ, ਚੰਗੇ ਬੰਦਿਆਂ ਨੂੰ ਆਉਣਾ ਚਾਹੀਦਾ, ਆਓ, ਪਰ ਇੱਥੇ ਰਹੋ ਨਾ, ਖੜੋ ਲੋਕਾਂ ਨਾਲ। ਵੋਟਾਂ ਵੇਲੇ ਆ ਜਾਂਦੇ ਆ। ਜੋਗੀ ਉੱਤਰ ਪਹਾੜੋਂ ਆਇਆ ਵੋਟਾਂ ਦੀ ਤਰੀਕ ਸੁਣ ਕੇ, ਉਦੋਂ ਜੇ ਆ ਜਾਂਦੇ ਆ। ਮੈਂ ਤੁਹਾਨੂੰ ਕਿਹਾ ਸੀ ਨਾ, ਪਹਿਲਾਂ ਵੀ ਦੱਸਿਆ ਸੀ ਮੈਂ ਵੀ ਇਹ ਵਿਆਹਾਂ 'ਚ ਲੈਣ ਦੇਣ ਵਾਲੇ ਸੂਟਾਂ ਵਰਗਾ ਹੈ, ਨਾ ਉਹਨਾਂ ਨੂੰ ਕੋਈ ਸਮਾਉਂਦਾ ਨਾ ਕੋਈ ਪਾਉਂਦਾ। ਇੱਕ ਵਾਰੀ ਆਪਣੇ ਕੋਲੇ ਗਿਆ, ਆਪਾਂ ਕਹਿਣਾ 3 ਕੁ ਮਹੀਨੇ ਬਾਅਦ ਭੂਆ ਦੀ ਕੁੜੀ ਦਾ ਵਿਆਹ ਉੱਧਰ ਚਾੜ ਦਿਆਂਗੇ, ਐਂ ਤੁਰਿਆ ਫਿਰਦਾ ਰਹਿੰਦਾ ਲਿਫਾਫਿਆਂ 'ਚ ਉਹ। ਕਈ ਵਾਰੀ ਆਪਦਾ ਸੂਟ 2 ਸਾਲਾਂ ਬਾਅਦ ਆਪਦੇ ਕੋਲ ਹੀ ਵਾਪਸ ਆ ਜਾਂਦਾ। ਕਹਿੰਦੇ ਕੋਈ ਗੱਲ ਨਹੀਂ, ਅਗਲੇ ਮਹੀਨੇ ਫੇਰ ਵਿਆਹ ਹੈ, ਉੱਧਰ ਚਾੜ ਦਿਆਂਗੇ। ਹੁਣ ਕਾਂਗਰਸ ਵਾਲਿਆਂ ਤੋਂ ਗਲਤੀ ਹੋ ਗਈ, ਉਹਨੂੰ ਲਿਫਾਫੇ 'ਚੋਂ ਕੱਢ ਬੈਠੇ। ਹੁਣ ਨਾ ਤਾਂ ਉਹ ਵਾਪਸ ਲਿਫਾਫੇ 'ਚ ਪੈਂਦਾ, ਨਾ ਸਮਾਇਆ ਜਾਂਦਾ। ਆਹ ਪੰਗਾ ਪੈ ਗਿਆ ਹੁਣ। ਉਹ ਇੱਕ ਇੱਕ ਫੋਟੋ ਜੀ ਪਾ ਦਿੰਦਾ ਉੱਥੋਂ ਦਿੱਲੀ ਤੋਂ ਵੀ ਅੱਜ ਮੈਂ ਮਿਲਿਆ ਸੀ ਇੱਥੇ, ਇਹਨਾਂ ਦੇ ਤਰਥੱਲੀ ਮਚ ਜਾਂਦੇ ਵੀ ਇਹਦਾ ਕਿਵੇਂ ਕਰੀਏ ਹੁਣ। ਇਹਨਾਂ ਦਾ ਆਹ ਏਜੰਡਾ ਬਸ, ਹੋਰ ਕੋਈ ਏਜੰਡਾ ਨਹੀਂ, ਮੈਂ ਬਣਨਾ, ਮੈਂ ਬਣਨਾ, ਮੈਂ ਬਣਨਾ।
ਕੀ ਬਣਨਾ ਹੈ? ਉਹ ਜਿੰਨਾ ਚਿਰ ਪੰਜਾਬ ਦੇ ਲੋਕ ਸੁਖੀ ਨਹੀਂ ਹੋਣਗੇ, ਜੇ ਲੋਕ ਹੀ ਨਹੀਂ ਰਹਿਣਗੇ, ਵੋਟਾਂ ਕੀਹਤੋਂ ਮੰਗੋਗੇ?
ਇੱਕ ਇਤਿਹਾਸਕ ਫੈਸਲੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਿੱਚ ਮੰਤਰੀ ਮੰਡਲ ਨੇ ਕਿਸਾਨਾਂ ਲਈ ਫਸਲਾਂ ਦੇ ਖਰਾਬੇ ਦੀ ਮੁਆਵਜ਼ਾ ਰਾਸ਼ੀ ਵਧਾ ਕੇ 20,000 ਰੁਪਏ ਪ੍ਰਤੀ ਏਕੜ ਕਰਨ ਦੀ ਪ੍ਰਵਾਨਗੀ ਦੇ ਦਿੱਤੀ ਹੈ। ਇਸ ਬਾਰੇ ਫੈਸਲਾ ਜਿੱਥੇ ਮੁੱਖ ਮੰਤਰੀ ਦਫ਼ਤਰ ਵਿਖੇ ਮੁੱਖ ਮੰਤਰੀ ਦੀ ਅਗਵਾਈ ਵਿੱਚ ਹੋਈ ਮੰਤਰੀ ਮੰਡਲ ਦੀ ਮੀਟਿੰਗ ਦੌਰਾਨ ਲਿਆ ਗਿਆ। ਇਹ ਪ੍ਰਗਟਾਵਾ ਕਰਦੇ ਮੁੱਖ ਮੰਤਰੀ ਦਫ਼ਤਰ ਦੇ ਇੱਕ ਬੁਲਾਰੇ ਨੇ ਦੱਸਿਆ ਕਿ ਕੁਦਰਤੀ ਆਫਤ ਕਾਰਨ ਖਰਾਬ ਹੋਈਆਂ ਫਸਲਾਂ ਤੇ ਘਰਾਂ ਦੇ ਨੁਕਸਾਨ ਲਈ ਪੀੜਤ ਲੋਕਾਂ ਨੂੰ ਢੁਕਵੀਂ ਰਾਹਤ ਦੇਣ ਲਈ ਮੰਤਰੀ ਮੰਡਲ ਨੇ ਨੁਕਸਾਨ ਦੀ ਭਰਪਾਈ ਲਈ ਸੂਬੇ ਦੇ ਬਜਟ ਵਿੱਚੋਂ ਮੁਆਵਜ਼ਾ ਦੇਣ ਵਾਸਤੇ ਰਾਹਤ ਰਾਸ਼ੀ ਦੀਆਂ ਸੋਧੀਆਂ ਹੋਈਆਂ ਦਰਾਂ ਨੂੰ ਕਾਰਜ ਬਾਅਦ ਮਨਜ਼ੂਰੀ ਦੇ ਦਿੱਤੀ ਹੈ। ਸੂਬੇ ਨੂੰ ਇਸ ਸਾਲ ਭਿਆਨਕ ਹੜ੍ਹਾਂ ਦਾ ਸਾਹਮਣਾ ਕਰਨਾ ਪਿਆ ਹੈ, ਜਿਸ ਕਰਕੇ ਰਾਹਤ ਰਾਸ਼ੀ ਵਿੱਚ ਵਾਧਾ ਕਰਨ ਦਾ ਫੈਸਲਾ ਕੀਤਾ ਗਿਆ ਸੀ।
ਇੱਕ ਅਹਿਮ ਮੀਟਿੰਗ, ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਈ, ਜਿਹਦੇ ਅੰਦਰ ਬਹੁਤ ਸਾਰੇ ਫੈਸਲੇ ਜਿਹੜੇ ਨੇਗੇ ਉਹ ਪੰਜਾਬ ਦੀਆਂ ਵੱਖ-ਵੱਖ ਪਾਲਿਸੀਆਂ ਨੂੰ ਲੈ ਕੇ ਹੋਏ, ਪੰਜਾਬ ਦੇ ਵੱਖ-ਵੱਖ ਖੇਤਰਾਂ ਨੂੰ ਲੈ ਕੇ ਹੋਏ, ਜਿਨ੍ਹਾਂ ਵਿੱਚ ਕਿਉਂਕਿ ਇੱਕ ਬਹੁਤ ਹੀ ਵੱਡੀ ਡਿਮਾਂਡ ਸੀਗੀ ਮੰਡੀ ਗੋਬਿੰਦਗੜ੍ਹ, ਖੰਨਾ ਖੇਤਰ ਦੀਆਂ ਰੋਲਿੰਗ ਮਿੱਲਾਂ ਦੇ ਵਿੱਚ ਕੋਲਾ ਜਿਹੜਾ ਵਰਤਣ ਤੇ ਐਨਜੀਟੀ ਨੇ ਪਾਬੰਦੀ ਲਾਈ ਹੋਈ ਸੀ ਕਿ ਕੋਲਾ ਤੁਸੀਂ ਯੂਜ਼ ਨਹੀਂ ਕਰ ਸਕਦੇ। ਇਸ ਕਰਕੇ ਕਾਫੀ ਸਾਰੇ ਜਿਹੜੇ ਮਿਲ ਸੀ, ਰੋਲਿੰਗ ਮਿੱਲਾਂ ਸੀਗੀਆਂ, ਉਹਨਾਂ ਨੂੰ ਤਕਨੀਕੀ, ਉਹਨਾਂ ਨੂੰ ਬਹੁਤ ਸਾਰੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਸੀਗਾ, ਕਿਉਂਕਿ ਉੱਥੇ ਸਿਰਫ ਔਰ ਸਿਰਫ ਐਲਪੀਜੀ ਗੈਸ ਜਿਹੜੀ ਆ, ਜਿਹੜੀ ਪੀਐਨਜੀ ਐਲਪੀਜੀ ਗੈਸ ਜਿਹੜੀ ਆ, ਉਹੀ ਵਰਤੋਂ ਕਰਨ ਦੀ ਆਗਿਆ ਐਨਜੀਟੀ ਨੇ ਦਿੱਤੀ ਸੀਗੀ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ। ਸੋ ਉਹਦੇ ਅੰਦਰ ਅਸੀਂ ਆਪਣਾ ਪੱਖ ਨੂੰ ਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਅੱਗੇ ਕੇਸ ਨੰਬਰ ਜਿਹੜਾ ਕੇਸ ਚੱਲ ਰਿਹਾ ਹੈਗਾ ਰਾਸ਼ਟਰੀ ਗ੍ਰੀਨ ਟ੍ਰਿਬਿਊਨਲ ਦੇ ਸਾਹਮਣੇ, ਉੱਥੇ ਆਪਣਾ ਪੱਖ ਪੇਸ਼ ਕਰਨ ਦੇ ਲਈ ਕਿ ਪੰਜਾਬ ਨੂੰ ਅਸੀਂ ਹਜੇ ਰੋਲਿੰਗ ਮਿੱਲਾਂ ਨੂੰ ਅਸੀਂ ਹੋਰ ਲੰਬਾ ਸਮਾਂ ਕੋਲੇ ਤੇ ਚਲਾ ਸਕਦੇ ਹਾਂ ਜਾਂ ਅਲਟਰਨੇਟਿਵ ਐਨਰਜੀ ਤੇ ਚਲਾ ਸਕਦੇ ਹਾਂ, ਤਾਂ ਉਹਦੇ ਲਈ ਅਸੀਂ ਇੱਕ ਸਬ ਕਮੇਟੀ ਦਾ ਗਠਨ ਕੀਤਾ ਗਿਆ, ਜਿਹਦੇ ਵਿੱਚ ਚੇਅਰਪਰਸਨ ਮਾਨਯੋਗ ਮੰਤਰੀ ਉਦਯੋਗ ਅਤੇ ਵਣਜ ਪੰਜਾਬ, ਮਾਨਯੋਗ ਮੰਤਰੀ ਖੁਰਾਕ ਅਤੇ ਸਿਵਲ ਸਪਲਾਈ, ਮਾਨਯੋਗ ਮੰਤਰੀ ਲੋਕਲ ਬਾਡੀਜ਼, ਇਹ ਤਿੰਨੇ ਜਿਹੜੇ ਮੰਤਰੀ ਇਸ ਸਬ ਕਮੇਟੀ ਦੇ ਮੈਂਬਰ ਰਹਿਣਗੇ। ਔਰ ਤਾਂ ਕਿ ਇਹ ਜਿਹੜੀ ਸਮੱਸਿਆ, ਜਿਹੜੀ ਕਿ ਮੈਂ ਸਮਝਦਾ ਇੰਡਸਟਰੀ ਨੂੰ ਇਹਨੇ ਕਾਫੀ ਸੈਟਬੈਕ ਮਾਰੀ ਸੀ, ਖਾਸ ਕਰਕੇ ਖੰਨੇ, ਮੰਡੀ ਗੋਬਿੰਦਗੜ੍ਹ ਦੀ ਰੋਲਿੰਗ ਮਿੱਲਾਂ ਦੀ ਇੰਡਸਟਰੀ ਨੂੰ, ਉਹਨੂੰ ਜਿਹੜੀ ਹੈ ਇੱਕ ਵੱਡੀ ਰਾਹਤ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਮਿਲੂਗੀ। ਇਸ ਤੋਂ ਬਿਨਾਂ ਇੱਕ ਹੋਰ ਇੰਪੋਰਟੈਂਟ ਫੈਸਲਾ ਕਰਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬ ਦੀਆਂ ਜੇਲ੍ਹਾਂ ਦੇ ਅੰਦਰ ਅਸੀਂ ਸਨਿਫਰ ਡੌਗ ਜਿਹੜੇ ਨੇਗੇ, ਸਨਿਫਰ ਡੌਗ, ਉਹਨਾਂ ਨੂੰ ਖਰੀਦਣ ਲਈ ਅੱਜ ਪ੍ਰਵਾਨਗੀ ਜਿਹੜੀ ਦਿੱਤੀ ਹੈ, ਤਾਂ ਕਿ ਜਿਹੜੀ ਜੇਲ੍ਹਾਂ ਦੇ ਅੰਦਰ ਕਈ ਵਾਰ ਡਰੱਗ ਦੀ ਸਪਲਾਈ ਹੁੰਦੀ ਸੀ, ਜਿਹੜੀ ਪਤਾ ਨਹੀਂ ਲੱਗਦੀ ਸੀ, ਮੁਲਾਜ਼ਮ ਜਾਂ ਕੋਈ ਹੋਰ ਵਿਅਕਤੀ ਉੱਥੇ ਸਪਲਾਈ ਕਰ ਦਿੰਦੇ ਸੀ ਜਾਂ ਜੇਲ੍ਹਾਂ ਜਾਂਦੇ। ਉੱਥੇ ਸਨਿਫਰ ਡੌਗ ਜਿਹੜੇ ਨੇਗੇ ਅਸੀਂ ਖਰੀਦਣ ਦੀ ਪ੍ਰਵਾਨਗੀ ਦਿੱਤੀ ਆ, ਮਨਜ਼ੂਰੀ ਹੋਈ ਆ ਕਿ ਹੁਣ ਪੰਜਾਬ ਦੀ ਜਿਹੜੀਆਂ ਸਿਕਿਉਰਿਟੀ ਜੇਲ੍ਹਾਂ ਨੇ, ਜਿੱਥੇ ਬੰਦੇ ਬੰਦ ਨੇਗੇ, ਉਹਨਾਂ ਦੇ ਅੰਦਰ ਸਨਿਫਰ ਡੌਗ ਨੇ, ਉਹਨਾਂ ਦੀ ਤੈਨਾਤੀ ਹੋਊਗੀ। ਉਹਨਾਂ ਨੂੰ ਉਹਨਾਂ ਦੀ ਜਿਹੜੀ ਖਰੀਦ ਆ, ਸਨਿਫਰ ਡੌਗ ਦੀ ਖਰੀਦ ਕਰਨੀ ਆ, ਉਹਦੇ ਅੰਦਰ ਅਸੀਂ ਪ੍ਰੋਕਿਉਰਮੈਂਟ ਰੂਲ ਦੇ ਅੰਦਰ ਜਿਹੜੀ ਛੋਟ ਆ ਅੱਜ ਦਿੱਤੀ ਆ, ਤਾਂ ਕਿ ਉਹ ਜਿਹੜੀਆਂ ਡਿਫਰੈਂਟ ਏਜੰਸੀਆਂ ਕੰਮ ਕਰਦੀਆਂ, ਉੱਥੋਂ ਇਹ ਜਿਹੜੀ ਆ ਪਰਚੇਜ ਕੀਤੀ ਜਾ ਸਕੇ ਇਹਨਾਂ ਸਨਿਫਰ ਡੌਗ ਦੀ, ਜਿਹੜੇ ਸਪੈਸ਼ਲੀ ਟ੍ਰੇਨਡ ਹੋਣਗੇ, ਜਿਨ੍ਹਾਂ ਨਾਲ ਮੈਂ ਸਮਝਦਾ ਪੰਜਾਬ ਵਿੱਚ ਇੱਕ ਬਹੁਤ ਵੱਡਾ ਜਿਹੜੀ ਆ ਰਾਹਤ। 6 6। ਇਸ ਤੋਂ ਬਿਨਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਵੱਡਾ ਫੈਸਲਾ ਤੁਹਾਨੂੰ ਪਤਾ ਪਹਿਲਾਂ ਹੀ ਕੀਤਾ ਸੀਗਾ, ਉਹਨੂੰ ਅੱਜ ਕਾਰਜਵਾਹਕ ਪ੍ਰਵਾਨਗੀ ਜਿਹੜੀ ਦਿੱਤੀ ਗਈ ਆ ਕਿ ਪੰਜਾਬ ਦੇ ਅੰਦਰ ਵੱਡੇ ਪੱਧਰ ਤੇ ਹੜ੍ਹ ਆਏ ਸੀਗੇ, ਜਿਹੜੇ ਪੰਜਾਬ 'ਚ ਹੜ੍ਹ ਆਏ ਸੀਗੇ, ਉਹਨਾਂ ਵਿੱਚ ਮੁਆਵਜ਼ੇ ਦੀ ਜਿਹੜੀ ਰਾਸ਼ੀ ਸੀਗੀ, ਜਿਹੜੀ 20,000 ਕੀਤੀ ਸੀ ਅਸੀਂ, ਸੈਂਟਰ ਸਰਕਾਰ ਤੋਂ ਸਾਨੂੰ ਸਿਰਫ 6800 ਕਰੋੜ, 6800 ਰੁਪਏ ਮਿਲਦਾ ਸੀ ਪ੍ਰਤੀ ਏਕੜ, ਪਰੰਤੂ ਉਹਦੇ 75-25 ਦੀ ਰੇਸ਼ੋ ਦੇ ਨਾਲ ਉਹਦੇ ਅੰਦਰ ਅਸੀਂ 20,000 ਰੁਪਇਆ ਔਰ ਜਿਹੜੇ ਖਾਸ ਕਰਕੇ ਜਿਹੜੇ ਪਾਰਸ਼ਲੀ ਡੈਮੇਜ ਹਾਊਸਸ ਨੇ, ਚਾਹੇ ਉਹ ਕੱਚਾ ਜਾਂ ਪੱਕਾ, ਕੱਚਾ ਜਾਂ ਪੱਕਾ ਘਰ ਜਿਹਦਾ ਟੁੱਟ ਗਿਆ ਜਿਸ ਵੀ ਵਿਅਕਤੀ ਦਾ, ਉਹਨੂੰ ਅਸੀਂ ਪ੍ਰਤੀ ਮਕਾਨ 40,000 ਰੁਪਇਆ ਦੇਣ ਦਾ ਫੈਸਲਾ ਕੀਤਾ ਗਾ, ਜਿਹਦੇ ਵਿੱਚੋਂ 33,000 ਰੁਪਇਆ ਜਿਹੜਾ ਉਹ ਪੰਜਾਬ ਸਰਕਾਰ ਦੇਊਗੀ, ਕੱਚੇ ਘਰ 'ਚ 36,000 ਰੁਪਇਆ ਜਿਹੜਾ ਪੰਜਾਬ ਸਰਕਾਰ ਦੇਊਗੀ। ਇਹ ਮੈਂ ਸਮਝਦਾ ਪੰਜਾਬ ਦੇ ਉਹਨਾਂ ਬਹੁਤ ਸਾਰੇ ਲੋਕਾਂ ਨੂੰ ਜਿਨ੍ਹਾਂ ਦੇ ਘਰ ਤਬਾਹ ਹੋ ਗਏ ਸੀ, ਡਿੱਗ ਗਏ ਸੀ ਤੇ ਟੁੱਟ ਗਏ ਸੀਗੇ, ਉਹਨਾਂ ਨੂੰ ਇੱਕ ਵੱਡੀ ਰਾਹਤ ਆ, ਤੋਂ 40,000 ਰੁਪਇਆ ਪ੍ਰਤੀ ਅਸੀਂ ਦੇਣ ਦਾ ਇਹ ਵੀ ਮਜ਼ਦੂਰਾਂ ਨੂੰ ਫੈਸਲਾ ਕੀਤਾ ਜਿਨ੍ਹਾਂ ਦੇ ਘਰ ਕਿਸੇ ਨਾ ਕਿਸੇ ਕਰਕੇ ਤਬਾਹ ਹੋ ਗਏ ਸੀ। ਇਹ ਵੀ ਅੱਜ ਦਾ ਇੱਕ ਅਹਿਮ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ 'ਚ ਹੋਇਆ। ਇਸ ਤੋਂ ਬਿਨਾਂ ਪੰਜਾਬ ਦੇ ਅੰਦਰ ਜਿਹੜੀ ਈ ਆਕਸ਼ਨ ਸੀ, ਈ ਆਕਸ਼ਨ ਪਾਲਿਸੀ ਦੇ ਵਿੱਚ ਹਾਊਸਿੰਗ ਡਿਪਾਰਟਮੈਂਟ, ਮਕਾਨ ਉਸਾਰੀ ਅਤੇ ਹਾਊਸਿੰਗ ਵਿਭਾਗ ਦੀ ਜਿਹੜੀ ਪਾਲਿਸੀ ਆ, ਉਹਦੇ ਅੰਦਰ ਇੱਕ ਬਹੁਤ ਫੈਸਲਾ ਹੋਇਆ ਵੱਡਾ ਕਿ ਆਕਸ਼ਨ ਜਦੋਂ ਕਰਦੇ ਸੀ, ਬਹੁਤ ਸਾਰੇ ਪਲਾਟ ਜਿਹੜੇ ਸੀ, ਕਿਉਂਕਿ ਰੇਟ ਬਹੁਤ ਜ਼ਿਆਦਾ ਹਾਈ ਹੋ ਗਏ ਸੀ, ਸਮੇਂ-ਸਮੇਂ ਦੇ ਨਾਲ ਰੇਟ ਬਹੁਤ ਜ਼ਿਆਦਾ ਹਾਈ ਹੋ ਗਏ ਸੀਗੇ, ਉਹਨਾਂ ਨੂੰ ਉਸ ਜ਼ਮੀਨ ਦੀ ਕੀਮਤ ਨੂੰ ਰੀਅਸੈਸ ਕਰਨ ਦੇ ਲਈ, ਰੀਇਵੈਲੂਏਟ ਕਰਨ ਦੇ ਲਈ ਅਸੀਂ ਇੱਕ ਮੈਕੈਨਿਜ਼ਮ ਅੱਜ ਕ੍ਰੀਏਟ ਕੀਤਾ ਗਾ ਕਿ ਤਿੰਨ ਜਿਹੜੀਆਂ ਵੱਡੀਆਂ ਏਜੰਸੀਆਂ ਹੋਣਗੀਆਂ, ਤਿੰਨ ਅਸੀਂ ਅਥਾਰਟੀਜ਼ ਨੂੰ ਸ਼ਾਮਲ ਕਰਾਂਗੇ, ਇੰਡੀਪੈਂਡੈਂਟ ਵੈਲੂਅਰਸ ਨੂੰ, ਜਿਨ੍ਹਾਂ ਵਿੱਚ ਇੰਪੈਨਲ ਕਰਾਂਗੇ, ਜਿਨ੍ਹਾਂ ਵਿੱਚ ਮੈਂ ਸਮਝਦਾ ਨੈਸ਼ਨਲਾਈਜ਼ਡ ਬੈਂਕ, ਇਨਕਮ ਟੈਕਸ ਦੇ ਡਿਪਾਰਟਮੈਂਟ, ਤਿੰਨ ਇੰਡੀਪੈਂਡੈਂਟ ਏਜੰਸੀਆਂ ਹੋਣਗੀਆਂ ਜਿਹੜੀਆਂ ਇਵੈਲੂਏਟ ਕਰਨਗੀਆਂ ਕਿ ਇਹਦੀ ਰਿਜ਼ਰਵ ਪ੍ਰਾਈਸ ਕੀ ਹੋਣੀ ਚਾਹੀਦੀ ਆ, ਤਾਂ ਕਿ ਉਹਦੀ ਆਕਸ਼ਨ ਜਿਹੜੀ ਆ ਉਸ ਪਲਾਟ ਦੀ ਸਮੇਂ ਸਿਰ ਹੋ ਸਕੇ। ਨਹੀਂ ਬਹੁਤ ਸਾਰੀਆਂ ਜਿਹੜੀਆਂ ਹਾਊਸਿੰਗ ਡਿਪਾਰਟਮੈਂਟ ਦੇ ਅੰਦਰ ਆਕਸ਼ਨ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਪਈਆਂ ਸੀਗੀਆਂ। ਜਦੋਂ ਫਸਟ ਆਕਸ਼ਨ, ਜਦੋਂ ਰਿਜ਼ਰਵ ਉਹ ਪ੍ਰਾਈਸ ਫਿਕਸ ਕਰ ਦੇਣਗੇ ਔਰ ਉਸ ਤੋਂ ਬਾਅਦ ਜੇਕਰ ਉਹਦੀ 50% ਤੋਂ ਵੱਧ ਸੇਲ ਹੋ ਜਾਂਦੇ ਠੀਕ ਹੈ, ਜੇ 50% ਤੋਂ ਵੱਧ ਸੇਲ ਨਹੀਂ ਹੁੰਦੀ ਤਾਂ ਦੁਬਾਰਾ ਉਹਦਾ ਰੇਟ ਜਿਹੜਾ ਇਵੈਲੂਏਟ ਕੀਤਾ ਜਾਊਗਾ, ਯਾਨੀ ਉਹਦੇ ਅੰਦਰ 10% ਛੋਟ ਦਿੱਤੀ ਜਾਊਗੀ। ਜਦੋਂ ਤੀਜੀ ਵਾਰ ਜੇਕਰ ਨਹੀਂ ਹੁੰਦਾ ਤਾਂ ਉਹਦੇ ਅੰਦਰ 5% ਛੋਟ ਦਿੱਤੀ ਜਾਊਗੀ। ਇਹ ਇੱਕ ਵੱਡਾ ਫੈਸਲਾ ਹੋਇਆਗਾ ਜਿਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਜਿਨ੍ਹਾਂ ਲੋਕਾਂ ਨੇ ਘਰ ਬਣਾਉਣੇ ਨੇਗੇ ਜਾਂ ਜਿਹੜੀਆਂ ਸਰਕਾਰੀ ਸਾਈਟਸ ਨੇਗੇ ਉੱਥੇ ਆਪਣੇ ਮਕਾਨ ਬਣਾਉਣੇ ਨੇਗੇ, ਉਹਨਾਂ ਦੇ ਲਈ ਇੱਕ ਵੱਡੀ ਰਾਹਤ ਆ ਗਈ। ਸੋ ਇਹ ਨਹੀਂ ਤਾਂ ਇਹ ਰਿਜ਼ਰਵ ਪ੍ਰਾਈਸ ਜਿਹੜੀ ਆ ਬਹੁਤ ਜ਼ਿਆਦਾ ਹਾਈ ਹੋ ਗਏ ਸੀਗੇ ਔਰ ਸਾਰੀਆਂ ਆਕਸ਼ਨਾਂ ਸਿਰੇ ਨਹੀਂ ਚੜ੍ਹ ਪਾਉਂਦੀਆਂ ਸੀਗੀਆਂ। ਪਹਿਲੀ ਵਾਰ ਇਵੈਲੂਏਟ ਕਰ ਲੈਣਾ ਸੀ, ਮੈਂ ਬਾਅਦ ਪੁੱਛ ਲੈਂਦਾ। ਇਸ ਤੋਂ ਬਿਨਾਂ ਇੱਕ ਹੋਰ ਅਹਿਮ ਫੈਸਲਾ ਲਿਆ ਗਿਆ ਕਿ ਜਿਹੜੀਆਂ ਪੰਜਾਬ ਦੇ ਮੈਗਾ ਹਾਊਸਿੰਗ ਪ੍ਰੋਜੈਕਟਾਂ 'ਚ ਵੱਡੇ ਵੱਡੇ ਮੈਗਾ ਹਾਊਸ ਪ੍ਰੋਜੈਕਟ ਜਿਹੜੇ ਬਣਦੇ ਸੀਗੇ, ਉਹਨਾਂ 'ਚ ਜੇਕਰ ਕਿਸੇ ਨੇ ਐਕਸਟੈਂਸ਼ਨ ਲੈਣੀ ਹੁੰਦੀ ਸੀਗੀ, ਕੋਈ 2 ਏਕੜ ਦੀ, ਕੋਈ 5 ਏਕੜ ਦੀ ਐਕਸਟੈਂਸ਼ਨ ਲੈ ਲੈਂਦਾ ਸੀਗਾ ਔਰ ਹਰ ਸਾਲ ਉਹ ਐਕਸਟੈਂਸ਼ਨ ਲੈਂਦੇ ਰਹਿੰਦੇ ਸੀਗੇ। ਹੁਣ ਅਸੀਂ ਸਿਰਫ ਔਰ ਸਿਰਫ ਮੈਗਾ ਪ੍ਰੋਜੈਕਟਾਂ 'ਚ ਵਨ ਟਾਈਮ ਐਕਸਟੈਂਸ਼ਨ ਜਿਹੜੀ ਆ ਉਹ ਹੋਊਗੀ, ਇੱਕੋ ਸਮੇਂ ਐਕਸਟੈਂਸ਼ਨ ਹੋਊਗੀ, 5 ਸਾਲ ਦੇ ਲਈ ਹੋਊਗੀ ਔਰ ਜਿਹਦੇ ਲਈ ਅਸੀਂ ਪ੍ਰਤੀ ਏਕੜ ਐਕਸਟੈਂਸ਼ਨ ਜਿਹੜੀ ਫੀਸ ਆ ਉਹ 25,000 ਰੱਖੀ ਆ ਔਰ 25 ਏਕੜ ਦੀ ਹੀ ਜਿਹੜੀ ਆ ਉਹ ਐਕਸਟੈਂਸ਼ਨ ਹੋਊਗੀ। ਇਹ ਨਹੀਂ ਕਿ ਪਹਿਲਾਂ ਤੁਸੀਂ ਪ੍ਰੋਜੈਕਟ ਪਾਸ ਕਰਾ ਲਿਆ, ਫਿਰ ਛੋਟੀਆਂ ਛੋਟੀਆਂ ਐਕਸਟੈਂਸ਼ਨਾਂ ਕਰਕੇ ਔਰ ਲੋਕਾਂ ਨੂੰ ਜਿਹੜਾ ਫਿਰ ਉੱਥੇ ਸਹੂਲਤਾਂ ਨਹੀਂ ਮਿਲਦੀਆਂ ਸੀ ਔਰ ਲੋਕ ਖੱਜਲ ਖੁਆਰ ਹੁੰਦੇ ਸੀ। ਹੁਣ ਸਿਰਫ ਔਰ ਸਿਰਫ ਵਨ ਟਾਈਮ ਐਕਸਟੈਂਸ਼ਨ ਹੋਊਗੀ ਮੈਗਾ ਪ੍ਰੋਜੈਕਟ ਦੇ ਅੰਦਰ ਔਰ 25 ਏਕੜ ਦੀ ਐਕਸਟੈਂਸ਼ਨ ਹੋਊਗੀ ਔਰ ਪ੍ਰਤੀ ਏਕੜ ਉਹਦੇ ਕੋਲੋਂ 25,000 ਰੁਪਏ ਫੀਸ ਜਿਹੜੀ ਆ ਉਹ ਸਰਕਾਰ ਲਊਗੀ। ਸੋ ਇਹਦੇ ਨਾਲ ਮੈਂ ਸਮਝਦਾ ਲੋਕਾਂ ਦੀ ਜਿਹੜੀ ਵੱਡੀ ਪੱਧਰ ਤੇ ਖੱਜਲ ਖੁਆਰੀ ਹੁੰਦੀ ਸੀਗੀ ਕਿ ਬਾਅਦ ਦੇ ਵਿੱਚ 3 ਏਕੜ ਲੈ ਲਿਆ ਕਿਸੇ ਨੇ, 4 ਏਕੜ ਲਾ ਲਿਆ, ਉਹ ਇੱਕ ਵਨ ਵਨ ਦੋ ਦੋ ਏਕੜ ਲਈ ਜਾਂਦੇ ਸੀਗੇ ਔਰ ਕਿਤੇ ਨਾ ਕਿਤੇ ਲੋਕਾਂ ਨਾਲ ਵੱਡਾ ਜਿਹੜਾ ਉਹ ਧੋਖਾ ਹੋ ਜਾਂਦਾ ਸੀਗਾ। ਇਸ ਤੋਂ ਬਿਨਾਂ ਇੱਕ ਬਹੁਤ ਵੱਡਾ ਹੀ ਅਹਿਮ ਫੈਸਲਾ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਜਿਹੜੀ ਕਾਫੀ ਲੰਬੇ ਸਮੇਂ ਤੋਂ ਗਰੁੱਪ ਹਾਊਸਿੰਗ ਸਕੀਮ ਦੀ ਡਿਮਾਂਡ ਸੀਗੀ ਕਿ ਬਹੁ ਮੰਜ਼ਲਾ ਫਲੈਟਾਂ ਦੀ ਉਸਾਰੀ ਦੇ ਲਈ, ਬਹੁ ਮੰਜ਼ਲਾ ਫਲੈਟਾਂ ਦੀ ਉਸਾਰੀ ਦੀ ਜਿਹੜੀ ਆ ਸਹਿਕਾਰੀ ਸੁਸਾਇਟੀਆਂ ਨੂੰ ਸਾਈਟ ਅਲਾਟ ਕਰਨ ਦੀ ਨੀਤੀ ਜਿਹੜੀ ਆ ਉਹਨੂੰ ਅੱਜ ਪ੍ਰਵਾਨਗੀ ਦਿੱਤੀ ਗਈ ਆ। ਬਹੁ ਮੰਜ਼ਲਾ ਫਲੈਟਾਂ ਦੇ ਅੰਦਰ ਸਹਿਕਾਰੀ ਜਿਹੜੀ ਹਾਊਸ ਬਿਲਡਿੰਗ ਸੁਸਾਇਟੀਆਂ ਨੇਗੀਆਂ, ਉਹਨਾਂ ਨੂੰ ਅਸੀਂ ਜ਼ਮੀਨ ਅਲਾਟ ਕਰਨ ਦਾ ਫੈਸਲਾ ਕੀਤਾ ਗਾ। ਪਰ ਲੇਕਿਨ ਇਹਦੇ ਵਿੱਚ ਸਭ ਤੋਂ ਵੱਡਾ ਫੈਸਲਾ ਇਹ ਹੋਇਆਗਾ ਕਿ ਜਿੰਨੀ ਉਹਨਾਂ ਨੂੰ ਰਿਜ਼ਰਵ ਕੀਮਤ ਦੇ ਉੱਤੇ ਜਿਹੜੀ ਜ਼ਮੀਨ ਅਲਾਟ ਕੀਤੀ ਜਾਊਗੀ, ਉਹਦੀ ਟੋਟਲ ਪੇਮੈਂਟ ਜਿਹੜੀ ਆ, ਟੋਟਲ ਪੇਮੈਂਟ ਆ, ਉਹ 3 ਮਹੀਨਿਆਂ ਦੇ ਅੰਦਰ ਜਮ੍ਹਾਂ ਕਰਾਉਣੀ ਪਊ ਸੁਸਾਇਟੀ ਨੂੰ, ਫਿਰ ਜਾ ਕੇ ਉਹਨੂੰ ਪੋਜੈਸ਼ਨ ਜਿਹੜਾ ਦਿੱਤਾ ਜਾਊਗਾ। ਇਹਦੇ ਨਾਲ ਕੀ ਹੋਊਗਾ? ਇਹਦੇ ਨਾਲ ਵੱਡੀ ਪੱਧਰ ਤੇ ਜਿਹੜੀ ਜਦੋਂ ਲੋਕ ਹਾਊਸਿੰਗ ਸੁਸਾਇਟੀ ਦੇ ਅੰਦਰ ਮੈਂਬਰ ਬਣ ਜਾਂਦੇ ਸੀਗੇ, ਆਪਦੇ ਪੈਸੇ ਦਿੰਦੇ ਰਹਿੰਦੇ ਸੀ, ਦਿੰਦੇ ਰਹਿੰਦੇ ਸੀਗੇ, ਸਾਰੀਆਂ ਕਿਸ਼ਤਾਂ ਵੀ ਚੁਕਾ ਪਾਉਂਦੇ ਸੀ, ਪਰ ਪੋਜੈਸ਼ਨ ਨਹੀਂ ਮਿਲਦਾ ਸੀਗਾ। ਪੋਜੈਸ਼ਨ ਨਹੀਂ ਮਿਲਦਾ ਸੀ ਕਿਉਂਕਿ ਉਹ ਕਈ ਪ੍ਰਕਾਰ ਦੀਆਂ ਕਲੀਅਰੈਂਸ ਸਰਕਾਰ ਤੋਂ ਨਹੀਂ ਲੈਂਦੇ ਸੀ। ਹੁਣ ਅਸੀਂ ਉਹ ਸੁਸਾਇਟੀ ਨੂੰ ਪੋਜੈਸ਼ਨ ਉਦੋਂ ਦੇਵਾਂਗੇ ਜਦੋਂ ਵਿਦਇਨ 3 ਮੰਥ ਉਹ ਆਪਣੇ ਸਾਰੇ ਪੈਸੇ ਜਿਹੜੇ ਨੇਗੇ ਸਰਕਾਰ ਦੇ ਜਿਹੜੇ ਰਿਜ਼ਰਵ ਕੀਮਤ ਦੇ ਪੈਸੇ ਨੇ ਸਰਕਾਰ ਕੋਲੇ ਜਮ੍ਹਾਂ ਕਰਾ ਜੂ, ਤਾਂ ਤੁਰੰਤ ਉਹਨੂੰ ਜਿਹੜਾ ਪੋਜੈਸ਼ਨ ਮਿਲ ਜੂ। ਤਾਂ ਲੋਕਾਂ ਦੀ ਜਿਹੜੀ ਐਕਸਪਲੋਇਟੇਸ਼ਨ ਸੀਗੀ ਬਾਈ ਦੀ ਡਿਫਰੈਂਟ ਸੁਸਾਇਟੀ, ਕਿਉਂਕਿ ਕਾਫੀ ਸਾਰੀਆਂ ਸ਼ਿਕਾਇਤਾਂ ਸਰਕਾਰ ਕੋਲੇ ਮਿਲਦੀਆਂ ਸੀਗੀਆਂ ਕਿ ਫਲਾਣੇ ਬੰਦੇ ਨੇ ਸੁਸਾਇਟੀ ਬਣਾ ਲਈ ਜਾਂ ਸਹਿਕਾਰੀ ਸੁਸਾਇਟੀ ਹੋਂਦ ਚ ਆ ਗਈ, ਉਹਨੇ ਕਿਸ਼ਤਾਂ ਲੈ ਲਈਆਂ, ਹੁਣ ਪੋਜੈਸ਼ਨ ਨਹੀਂ ਮਿਲ ਰਿਹਾ, ਪੋਜੈਸ਼ਨ 10 ਸਾਲ, 5 ਸਾਲ, 3 ਸਾਲ, 2 ਸਾਲ ਲੇਟ ਹੋ ਰਿਹਾ ਸੀਗਾ। ਇਹ ਸਿਰਫ ਔਰ ਸਿਰਫ ਬਹੁ ਮੰਜ਼ਲਾ ਜਿਹੜੀਆਂ ਫਲੈਟਸ ਨੇ ਉਹਨਾਂ ਦੇ ਲਈ ਅਸੀਂ ਪਾਸ ਕੀਤੀ ਆ। ਸੋ ਮੈਂ ਸਮਝਦਾ ਇਹਦੇ ਨਾਲ ਪੰਜਾਬ ਦੇ ਅੰਦਰ ਜਿਹੜੇ ਲੋਕ ਆਪਣਾ ਫਲੈਟ 'ਚ ਰਹਿਣਾ ਚਾਹੁੰਦੇ ਨੇਗੇ ਔਰ ਸੁਸਾਇਟੀ ਬਣਾਉਣਾ ਚਾਹੁੰਦੇ ਨੇ, ਉਹਨਾਂ ਦੇ ਲਈ ਵੱਡੀ ਪੱਧਰ ਤੇ ਰਾਹਤ ਹੋਊਗੀ। ਇਸ ਤੋਂ ਬਿਨਾਂ ਕਿਉਂਕਿ ਹੁਣ ਰੀਸੈਂਟਲੀ ਦਰਿਆਵਾਂ ਦੇ ਵਿੱਚ ਹੜ੍ਹਾਂ ਕਾਰਨ ਵੱਡੀ ਪੱਧਰ ਤੇ ਜਿਹੜਾ ਰੇਤ ਜਮ੍ਹਾਂ ਹੋ ਗਿਆ ਔਰ ਦਰਿਆ ਜਿਹੜੇ ਰੇਤ ਨਾਲ ਭਰ ਗਏ, ਸੈਂਡ ਨਾਲ ਭਰ ਗਏ, ਉਹਨਾਂ ਦੀ ਡੀਸਿਲਟਿੰਗ ਕਰਵਾਉਣ ਦੇ ਲਈ ਅਸੀਂ ਜਿਹੜੀ ਆ ਟੈਂਡਰ ਦੀ ਪ੍ਰਕਿਰਿਆ ਨੂੰ ਅੱਜ ਸਰਲ ਕੀਤਾ ਗਾ ਕਿ ਇਸ ਟੈਂਡਰ ਜਲਦੀ ਤੋਂ ਜਲਦੀ ਇਹ ਲੱਗ ਜਾਊਗਾ। ਹੁਣ ਬਹੁਤ ਜਲਦੀ ਜਿਹੜਾ ਗਾ ਸਾਰੇ ਦਰਿਆਵਾਂ ਦੀ ਸਫਾਈ ਦਾ ਕੰਮ ਬਹੁਤ ਜਲਦੀ ਮੁਕੰਮਲ ਹੋ ਜਾਊਗਾ। ਸੋ ਅਸੀਂ ਆਕਸ਼ਨ ਰਾਹੀਂ ਕਰਾਂਗੇ ਤੇ ਇਹਦੇ ਵਿੱਚ ਅਸੀਂ 21 ਦਿਨ ਦਾ ਜਿਹੜਾ ਟੈਂਡਰ ਸੀ ਉਹਨੂੰ ਘਟਾ ਕੇ 14 ਦਿਨ ਦਾ ਕੀਤਾ ਗਿਆ ਤਾਂ ਕਿ ਜਲਦੀ ਕੰਮ ਸ਼ੁਰੂ ਹੋ ਜਾਊ, ਕਿਉਂਕਿ ਆਲਰੇਡੀ ਸੀਜ਼ਨ ਜਿਹੜਾ ਨੈਕਸਟ ਮੈਂ ਸਮਝਦਾ ਮਾਨਸੂਨ ਸੈਸ਼ਨ ਆਊਗਾ ਮਾਨਸੂਨ, ਉਹਦੇ ਤੋਂ ਪਹਿਲਾਂ ਪਹਿਲਾਂ ਅਸੀਂ 2 ਮਹੀਨੇ ਪਹਿਲਾਂ ਚੰਗੀ ਤਰ੍ਹਾਂ ਜਿਹੜੀ ਤਿਆਰੀ ਕਰਨਾ ਚਾਹੁੰਦੇ ਹਾਂ, ਕਿਉਂਕਿ ਸਿਲਟਿੰਗ ਜਿਹੜੀ ਆ ਇਹਦੇ ਅੰਦਰ ਸੈਂਡ ਜਿਹੜੀ ਆ, ਰੇਤ ਜਿਹੜੀ ਆ, ਉਹ ਵੱਡੀ ਪੱਧਰ ਤੇ ਦਰਿਆਵਾਂ 'ਚ ਭਰ ਚੁੱਕੀ ਆ। ਸੋ ਉਹਦੇ ਲਈ ਅਸੀਂ ਇਹ ਜਿਹੜੀ ਆ ਅੱਜ ਛੋਟ ਦਿੱਤੀ ਆ। ਸੋ ਇਹ ਅਹਿਮ ਫੈਸਲੇ ਸੀ। ਇਸ ਤੋਂ ਬਿਨਾਂ ਮੇਰੇ ਕੈਬਨਿਟ ਕਲੀਗ ਵਰਿੰਦਰ ਗੋਇਲ ਜੀ ਵੀ ਕੁਝ ਫੈਸਲਿਆਂ ਬਾਰੇ ਤੁਹਾਡੇ ਨਾਲ ਆਪਣੀ ਇਨਫੋਰਮੇਸ਼ਨ ਸਾਂਝੀ ਕਰਨਗੇ। ਵਰਿੰਦਰ ਗੋਇਲ ਜੀ।
ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਮਾਨਯੋਗ ਹਰਪਾਲ ਸਿੰਘ ਜੀ ਚੀਮਾ ਸਾਹਿਬ ਨੇ ਬਾਕੀ ਫੈਸਲਿਆਂ ਬਾਰੇ ਦੱਸਤਾ ਕਿ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜੋ ਹੋਰ ਫੈਸਲੇ ਹੋਏ ਹੈ। ਪਹਿਲਾਂ ਜੋ ਚੀਮਾ ਸਾਹਿਬ ਨੇ ਦੱਸਿਆ ਕਿ DPR ਵੀ ਬਣਾ ਕੇ ਤੇ ਇਹਦੇ ਅਸੀਂ ਸਿਲੈਕਟ ਕਰਤੀਆਂ, ਕੁੱਲ 85 ਸਾਈਟਸ ਸਿਲੈਕਟ ਕੀਤੀਆਂ ਨੇ ਤੇ ਜਿਹਦੇ ਵਿੱਚੋਂ 28 ਜਿਹੜੀਆਂ ਸਾਈਟਸ ਨੇ ਉਹ ਬਿਆਸ ਦਰਿਆ ਦੇ ਵਿੱਚ ਨੇ ਤੇ ਇਹਨਾਂ 85 ਸਾਈਟਸ ਨੂੰ ਅਸੀਂ ਨੇੜਲੇ ਭਵਿੱਖ ਦੇ ਵਿੱਚ ਛੇਤੀ ਇਹਨਾਂ ਨੂੰ ਟੈਂਡਰ ਲਾ ਕੇ ਇੱਥੇ ਡੀਸਿਲਟ ਕਰਵਾਉਣਾ ਚਾਹੁੰਦੇ ਹਾਂ। ਤੇ ਇਹ ਡੀਸਿਲਟਿੰਗ ਹੈ ਜਿਹੜੀ ਬਿਆਸ ਦਰਿਆ ਦੇ ਵਿੱਚ ਨਹੀਂ ਹੋਊਗੀ, ਕਿਉਂਕਿ ਗਵਰਨਮੈਂਟ ਆਫ ਇੰਡੀਆ ਤੋਂ ਇਹਦੀ ਪ੍ਰਵਾਨਗੀ ਲੈਣੀ ਪੈਣੀ ਹੈ। ਇਹ ਬਿਆਸ ਦਰਿਆ ਨੂੰ ਰਾਮਸਰ ਸਾਈਟ ਡਿਕਲੇਅਰ ਕਰਵਾ ਰੱਖਿਆ ਸੀ ਪਿਛਲੀ ਕਾਂਗਰਸ ਦੀ ਸਰਕਾਰ ਨੇ, ਪਰ ਹੁਣ ਅਸੀਂ ਗਵਰਨਮੈਂਟ ਆਫ ਇੰਡੀਆ ਤੋਂ ਪ੍ਰਵਾਨਗੀ ਵੀ ਲੈਣੀ ਹੈ ਤੇ 85 ਸਾਈਟਸ ਤੇ 190 ਕਰੋੜ ਕਿਊਬਿਕ ਫੁੱਟ ਹੈ ਜਿਹੜਾ ਉਹ ਅਸੀਂ ਡਿਸਾਈਡ ਕੀਤਾ ਕਿ ਇਹਦੇ ਚੋਂ ਇੰਨਾ ਜਿਹੜੀ ਰੇਤ ਹੈ ਉਹ ਨਿਕਲੂਗੀ ਤੇ ਇਹਦੇ ਨਾਲ 840 ਕਰੋੜ ਦੇ ਕਰੀਬ ਜਿਹੜੀ ਸਰਕਾਰ ਨੂੰ ਆਮਦਨ ਵੀ ਹੋਏਗੀ। ਤੇ ਦੂਜਾ, ਸਾਰੇ ਜਿਹੜੇ ਦਰਿਆ ਨੇ, ਦਰਿਆਵਾਂ ਦੀਆਂ ਕਰੀਕਾਂ ਬਦਲ ਕੇ ਸਾਰਾ ਦਰਿਆ ਦੇ ਵਿੱਚ ਪਾਣੀ ਹੈ ਜਿਹੜਾ ਉਹ ਵੀ ਸਮੂਥਲੀ ਚੱਲ ਸਕੇਗਾ। ਸੋ ਇਹ ਅੱਜ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਫੈਸਲਾ ਕੀਤਾ ਗਿਆ। ਤੇ ਦੂਜਾ, ਜਿਹੜੇ ਵਹੀਕਲ, ਜਿਹੜੇ ਟਰੱਕ ਬਾਹਰਲੀਆਂ ਸਟੇਟਾਂ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਮਿਨਰਲ ਲੈ ਕੇ ਆਉਂਦੇ ਸੀ, ਪ੍ਰੋਸੈਸਡ ਔਰ ਅਨਪ੍ਰੋਸੈਸਡ, ਸੋ ਉਹਦੇ ਲਈ ਸਾਨੇ ਜੋ ਇਸ ਦੇ ਵਿੱਚ ਰੂਲ ਹੈ 2013 ਦਾ, ਮਾਈਨਰ ਮਿਨਰਲ ਰੂਲ 2013 ਦੇ ਨਿਯਮ 74 ਦੇ ਵਿੱਚ ਅਸੀਂ ਸਬ ਕਲਾਜ਼ ਹੈ ਜਿਹੜੀ ਉਹ 12 ਤੇ 13 ਜੋੜ ਕੇ ਹੁਣੇ ਫੈਸਲਾ ਹੋਇਆ ਹੈ ਕਿ ਜਦੋਂ ਵੀ ਕੋਈ ਵਹੀਕਲ ਚੈੱਕ ਪੋਸਟ ਤੇ ਆਉਂਦਾ, ਚੈੱਕ ਪੋਸਟਾਂ ਪੰਜਾਬ ਦੇ ਵਿੱਚ 47 ਚੈੱਕ ਪੋਸਟਾਂ ਨੇ, ਤੇ ਚੈੱਕ ਪੋਸਟ ਤੇ ਆਉਂਦਾ ਤਾਂ ਉੱਥੇ ਕਨਫਰਮੇਸ਼ਨ ਰਸੀਟ ਹੈ ਜਿਹੜੀ ਉਹ ਜਿਸ ਸਮੇਂ ਮਿਲੇਗੀ ਵਹੀਕਲ ਨੂੰ ਤਾਂ ਉਸ ਦੇ ਨਾਲ ਜਿਹੜੀ ਫੀਸ ਉਸ ਤੋਂ ਵਸੂਲੀ ਜਾਏਗੀ। ਇਸ ਦੇ ਨਾਲ ਜਿਹੜੇ ਵੀ ਟਰੱਕ ਬਾਹਰੋਂ ਆਣਗੇ ਉਹਨਾਂ ਨੂੰ ਬੜਾ ਸੌਖਾ ਰਹੇਗਾ, ਕਿਤੇ ਕਿਸੇ ਕਿਸਮ ਦੀ ਦਿੱਕਤ ਨਹੀਂ ਆਏਗੀ, ਟਰਾਂਸਪੇਰੈਂਟ ਢੰਗ ਦੇ ਨਾਲ ਇਹ ਸਾਰਾ ਕੰਮ ਹੋ ਜਾਏਗਾ। ਤੇ ਇਸ ਦੇ ਜਿਹੜਾ ਚੈੱਕ ਪੋਸਟਾਂ ਨੇ ਉਹਨਾਂ ਦੀ ਐਫੀਸ਼ੀਐਂਸੀ ਵਧੇਗੀ, ਰੱਖ ਰਖਾਵ ਦਾ ਜਿਹੜਾ ਸਾਰਾ ਖਰਚਾ ਹੈ ਉਹ ਵੀ ਇਹਦੇ ਵਿੱਚ ਸਾਰਾ ਜਿਹੜਾ ਉਹ ਐਡਜਸਟ ਹੋ ਜਾਏਗਾ। ਸੋ ਇਸ ਦੇ ਨਾਲ ਆਉਣ ਵਾਲੇ ਵਹੀਕਲ ਦੀ ਪਰੇਸ਼ਾਨੀ ਵੀ ਖਤਮ ਹੋਏਗੀ ਤੇ ਸਰਕਾਰ ਨੂੰ ਹੋਰ ਚੰਗੇ ਢੰਗ ਦੇ ਨਾਲ ਜੋ ਇਹ ਬਾਹਰੋਂ ਜਿੰਨਾ ਵੀ ਮਿਨਰਲ ਆਉਂਦਾ ਲੀਗਲ ਤੌਰ ਤੇ, ਇਹ ਉਹਦੇ ਲਈ ਅਸੀਂ ਅੱਜ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਫੈਸਲਾ ਕੀਤਾ ਗਿਆ। ਫੀਸ ਅਸੀਂ ਅੱਜ ਸਿਰਫ ਰੂਲ ਦੇ ਵਿੱਚ ਸੋਧ ਕੀਤੀ ਹੈ, ਫੀਸ ਜਿਹੜੀ ਡਿਸਾਈਡ ਹੈ ਉਹ ਬਾਅਦ ਦੇ ਵਿੱਚ ਕਰਾਂਗੇ।
ਅੱਜ ਤੱਕ ਇਹ ਰਿਹਾ, ਚੈੱਕ ਪੋਸਟਾਂ ਜਿੰਨੀਆਂ ਬਣੀਆਂ ਨੇ, ਤਜਰਬਾ ਰਿਹਾ, ਕਰਪਸ਼ਨ ਦਾ ਘਰ ਬਣਿਆ ਜੀ। ਉਹ ਜਦੋਂ ਬਾਹਰੋਂ ਆਉਂਦੀ ਹੈ, ਆਪਣੀ ਮਨਮਰਜ਼ੀ ਚੱਲਦੀ ਹੈ, ਉਹਨੂੰ ਆਪਾਂ।